ਬਲਦਾਂ ਦੀ ਖੇਡ ਵੀਰੋ ਹਰਮਨ ਪਿਆਰੀ ਆ, ਝੱਲੀਆਂ ਵਾਲੇ ਮਾਸਟਰ ਦੀ ਤਾਂ ਕਮੈਂਟਰੀ ਈ ਨਿਆਰੀ ਆ। ਆ ਗਈ ਭਾਈ, ਅੱਪ ਦੀਆਂ ਗੱਲਾਂ ਕਿੱਥੋਂ ਨੇ ਵੀ ਚੱਲੀਆਂ, ਚੜ੍ਹਦੀ ਕਲਾ 'ਚ ਰਹਿਣ ਸਾਡੇ ਉਸਤਾਦ ਗੁਰਮੇਲ ਸਿੰਘ ਝੱਲੀਆਂ। ਬੜੇ ਮਹਿੰਗੇ ਹੋ ਗਏ ਸ਼ੌਂਕ, ਗੱਲ ਰਹੀ ਨਾ ਹਰ ਇੱਕ ਦੇ ਵੱਸ ਦੀ। ਭੱਜਦੇ ਬਲਦਾਂ 'ਚੋਂ ਕਿਹਨੇ ਜਿੱਤਣਾ ਤੇ ਕਿਹਨੇ ਹਾਰਨਾ, ਗੁੱਜਰ ਵਾਲੀਆ ਵਿੱਕੀ ਦੀ ਘੜੀ ਦੱਸਦੀ। ਰਾਏਕੋਟ ਕਮੇਟੀ ਦੀ ਸਪੋਰਟ ਫੁੱਲ ਨਾਲ ਆ, ਰਾਏਕੋਟ ਕਮੇਟੀ ਦੀ ਸਪੋਰਟ ਫੁੱਲ ਨਾਲ ਆ। ਝੰਡੀ ਉੱਤੇ ਕਾਲਾ ਸ਼ਹਿਬਾਜ਼ਪੁਰੇ ਵਾਲਾ, ਟਾਈਮ ਉੱਤੇ ਦਿਓਲ ਜਲਾਲਦੀ ਵਾਲਾ। ਅੱਜ ਮੇਲਾ ਰਾਏਕੋਟ ਦਾ ਚੱਲਦਾ, ਆਓ ਭੋਲਿਆ, ਆਓ ਜੱਗਿਆ। ਰਾਏਕੋਟ ਦੇ ਵਿੱਚ ਮੇਲਾ ਲੱਗਿਆ, ਜਿੱਥੇ ਨੱਥਾਂ ਤੇ ਰੱਸਿਆਂ ਦੀ ਦੁਕਾਨ ਵੀ ਕੋਈ ਸੱਜਦੀ ਹੋਊ, ਜਾ ਕੇ ਦੇਖੀਏ ਸੂਏ ਤੇ, ਫਿਰ ਗੱਡੀ ਤੇ ਗੱਡੀ ਭੱਜਦੀ ਹੋਊ। ਰੌਣਕਾਂ ਅੱਜ ਰਾਏਕੋਟ ਦੇ ਸੂਏ ਤੇ ਲੱਗੀਆਂ ਹੋਈਆਂ ਨੇ। ਦੁਨੀਆ ਪਹੁੰਚੀ ਜਾਂਦੀ ਆ ਦੂਰੋਂ ਨੇੜੋਂ, ਹੁੰਮ ਹੁਮਾ ਕੇ ਸਿੰਗ ਫਸ ਗਏ ਕੁੰਡੀਆਂ ਦੇ। ਮਿੱਤਰਾ ਬਹਿ ਜਾ ਗੋਡੀ ਲਾ ਕੇ। ਸ਼ੁਰੂਆਤਾਂ ਨੇ ਜੀ, ਆ ਗਈ ਭਾਈ।
ਓ ਯਾਰ, ਕੀ ਨਾਂ ਤੇ ਐਂਟਰੀ ਕਰਾਈ ਹੋਈ ਆ? ਐਂਟਰੀ ਯਾਰ ਪਹਿਲਾਂ ਫੜੀ ਦੀ ਆ, ਹੁਣ ਤਾਂ ਖੇਡ।
ਆਪਾਂ ਖੁੱਲ੍ਹਾ ਖਾਂਦੇ ਆਂ ਤੇ ਗੁਰੂ ਘਰੇ ਜਾਂਦੇ ਆਂ। ਬਾਬੇ ਨਾਨਕ ਨੇ ਸੁੱਖ ਰੱਖੀ ਆ, ਮਾਰ ਦਿਓ ਤਾੜੀਆਂ, ਖੇਡ ਮੇਲੇ ਦਾ ਆਗਾਜ਼ ਹੋ ਗਿਆ। ਸਮਾਂ ਲੱਗ ਗਿਆ 22 ਸੈਕਿੰਡ 97 ਪੁਆਇੰਟ, 22:97। ਇਹ ਬੈਲ ਗੱਡੀ ਸੀ ਚੀਨੂ ਜਲਾਲਦੀਵਾਲ, ਗੋਲਾ ਝੋਲੜਾ, ਅਵਤਾਰ ਸਿੰਘ ਮਹਿਲ ਕਲਾਂ, ਬਿੰਦਰ ਸੇਖਾ, ਗੜਵਾਲੀ ਕਰ ਗਿਆ ਘੁੱਲਾ ਮਕੜੋਨੇ ਵਾਲਾ, ਸੀਪਾ ਜਲਾਲਦੀਵਾਲ, ਚੀਨੂ ਜਲਾਲਦੀਵਾਲ, ਉਹਨਾਂ ਦੇ ਵਹਿੜੇ ਭੱਜ ਗਏ ਨੇ। ਲਓ ਜੀ, ਰਾਏਕੋਟ ਦੇ ਮੇਲੇ ਦੀਆਂ ਸ਼ੁਰੂਆਤਾਂ ਹੋ ਗਈਆਂ। ਸਮਾਂ 22 ਸੈਕਿੰਡ 97 ਪੁਆਇੰਟ ਦਾ ਲੱਗ ਗਿਆ ਮਿੱਤਰੋ। ਧੀ ਤੇ ਆ ਗਈ ਭਾਈ, ਉਹ ਮਾਣ ਕਰਦਾ ਵੀ ਇਹੋ ਜਿਹੀ ਧੀ ਪਰਮਾਤਮਾ ਹਰ ਇੱਕ ਨੂੰ ਦੇ, ਜਿਹਨੇ ਮੈਨੂੰ ਅੱਜ ਕੈਨੇਡਾ ਦਿਖਾਈ ਆ। ਤੇ ਬਹੁਤ ਸਾਰੇ ਪਰਿਵਾਰ ਇਹੋ ਜਿਹੇ ਨੇ ਜਿਹਨੇ ਕੁੜੀਆਂ ਦੇ ਸਿਰ ਤੇ ਕੈਨੇਡਾ, ਅਮਰੀਕਾ, ਇੱਥੇ ਵੱਡੇ ਵੱਡੇ ਕਾਰੋਬਾਰ ਕੀਤੇ ਨੇ। ਅੱਪ 22 ਸੈਕਿੰਡ 91 ਪੁਆਇੰਟ, 22:91। ਸ਼ਾਮ ਸ਼ਿੰਦਰ ਚਾਪੜਾ, ਵੀਰਾ ਚਾਪੜਾ ਤੇ ਨਾਲ ਪਿਰਥੀ ਘਣਕਸ ਭੱਜ ਗਿਆ ਮਿੱਤਰੋ। ਸਮਾਂ 22 ਸੈਕਿੰਡ 91 ਪੁਆਇੰਟ। 22 ਆ ਗਈ ਭਾਈ 81 ਦਾ ਤੇ 22:87 ਤੇ 22:97 ਦੇ ਨਾਲ ਟੱਕਰ ਆ ਮਿੱਤਰੋ।
ਅਪ 22 ਸੈਕਿੰਡ 88 ਪੁਆਇੰਟ, 22-88। ਮਨੀ ਨਾਇਬ ਸਿੰਘ ਰਾਮਪੁਰ, ਨਾਲ ਬਹਿੜਾ ਸੀ ਮਹੇਰਨੇ ਵਾਲਾ ਜਸਵੰਤ ਮਹੇਰਨਾ, ਸਤਵੰਤ ਮਹੇਰਨਾ, ਕਾਲਾ ਕਰ ਗਿਆ ਗੜਵਾਨੀ ਮਿੱਤਰੋ। ਭੱਜ ਗਏ ਮਿੱਤਰੋ, ਸਮਾਂ 23 ਸੈਕਿੰਡ। ਆ ਗਏ ਭਾਈ, 21 ਪੁਆਇੰਟ ਦਾ ਲੱਗਿਆ ਜੀ। ਕਰਨ ਬੋਪਾਰਾਏ। ਇਹ ਵੀ ਬੜਾ ਹੋਇਆ ਜਿਹੜਾ ਵਧੀਆ ਭਾਈ ਬਾਹਰੋਂ
ਕਰਸੀ ਕਹਿੰਦਾ ਬਾਈ ਤਾਂ ਜਣਾ ਖਣਾ ਲਊ, ਮੈਂ ਕੋਈ
ਲੱਗੂਗੀ। ਅਪ 22 ਸੈਕਿੰਡ 87 ਪੁਆਇੰਟ, 22-87। ਕਰਨ ਬੋਪਾਰਾਏ, ਚੰਨੀ ਬੋਪਾਰਾਏ, ਇਹ ਕਾਲਾ ਕਰ ਗਿਆ ਗੜਵਾਨੀ ਮਿੱਤਰੋ। ਸਮਾਂ 22-87। ਪੁਆਇੰਟਾਂ ਦੇ ਵਿੱਚ ਫਸਵੇਂ ਮੁਕਾਬਲੇ ਚੱਲ ਪਏ ਮਿੱਤਰੋ, ਫਸਵੇਂ ਮੁਕਾਬਲੇ 22-87 ਨਾਲ ਖੇਡ ਮੇਲਾ ਵੀ ਭੱਜੂ। ਤਿਆਰੀ ਆ ਬਾਈ, ਖਿੱਚ ਕੇ ਰੱਖੋ ਕੰਮ ਨੂੰ, ਸੂਹੇ ਦੇ ਫੁੱਲ ਕਿੱਕਰਾਂ ਦੇ। ਆ ਗਈ ਭਾਈ ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ।
ਹਾਂ, ਇਹ ਗੱਪਾ ਗਾ, ਤੈਨੂੰ ਕਹਿੰਦਾ ਮੈਨੂੰ ਨਾਂ ਨਹੀਂ ਯਾਦ ਆਉਂਦਾ ਇਹਦਾ।
ਅਪ 22 ਸੈਕਿੰਡ 81 ਪੁਆਇੰਟ। ਵਿੱਕੀ ਮਾਰੀ ਕਰਨ ਹੈਗਾ 22-81। ਇਹ ਦਵਿੰਦਰ ਬੱਸੀਆਂ, ਯਾਦਵਿੰਦਰ ਸਿੰਘ ਜਾਦੂ ਸਹਿਬਾਜਪੁਰਾ, ਹਰਵਿੰਦਰ ਧਾਲੀਵਾਲ ਰਾਏਕੋਟ ਪਲਾਈਵੁੱਡ ਵਾਲੇ, ਨਾਲ ਪੀਲਾ ਬਹਿੜਾ ਭੱਜ ਗਿਆ ਹਰਮਨ ਸੱਤੋਵਾਲ ਲੱਖੀ ਕਾਲੇ ਕੇ ਹਨੀ ਸਿਵੀਆਂ, ਲਾਲੂ ਭੱਜ ਗਿਆ ਮਿੱਤਰੋ, ਦਵਿੰਦਰ ਤੇ ਸੱਤੋ ਵਾਲੀਆ ਭੱਜ ਗਏ ਜੀ, ਬੱਸੀਆਂ ਤੇ ਸੱਤੋ ਵਾਲੀਆ ਭੱਜ ਗਏ। ਸਮਾਂ 22-81। ਤਿਆਰ ਆ ਮਿੱਤਰੋ, ਤਿਆਰ। ਕਿਹਨੇ ਜਿੱਤਣਾ ਤੇ ਕਿਹਨੇ ਹਾਰਨਾ। ਆ ਗਏ ਭਾਈ, ਇਸ ਗੱਲ ਦੀ ਸ਼ੱਕ ਤਾਂ ਰਹਿਣੀ ਆ, ਮੇਲਾ ਰਾਏਕੋਟ ਦਾ ਮਿੱਤਰੋ, ਧੱਕ ਤਾਂ ਫਿਰ ਪੂਰੀ ਪੈਣੀ ਆ। ਅਪ 22 ਸੈਕਿੰਡ 75 ਪੁਆਇੰਟ, ਕਿਤੇ ਖੱਬੇ ਸੱਜੇ ਤੇ ਫਰਕ ਤਾਂ ਨਹੀਂ। 22-75। ਇਹ ਬਹਿੜਾ ਸੀਗਾ ਸ਼ੇਰ ਸਿੰਘ ਟੱਟ, ਬਚਨ ਸਿੰਘ ਢੰਡਾਰੀ, ਰੋਡਾ ਢੰਡਾਰੀ, ਉਹਨਾਂ ਦਾ ਭੱਜ ਗਿਆ ਮਿੱਤਰੋ ਅਵਤਾਰ ਸਿੰਘ ਢੰਡਾਰੀ, ਬੱਬੀ ਢੰਡਾਰੀ।
ਨਾਲ ਹੈਪੀ ਢੱਟ, ਸ਼ੇਰ ਸਿੰਘ ਢੱਟ, ਸਾਵਾ ਵਹਿੜਾ। ਉਤਲੇ ਪਾਸੇ ਫੰਦੀ ਤੇ ਢੰਡਾਰੀ ਵਾਲਾ ਤੇ ਅੰਦਰਲੇ ਪਾਸੇ ਢੱਟਾਂ ਵਾਲਾ ਭੱਜ ਗਿਆ। ਸਮਾਂ 22:75 ਦਾ ਲੱਗ ਗਿਆ ਮਿੱਤਰੋ। ਕੀ ਦਾ ਵੀ ਧੰਨਵਾਦ ਕੈਪਟਨ। ਆ ਗਏ ਭਾਈ। ਅੱਪ। ਲਓ ਜੀ, ਸੁਣੋ ਸਮਾਂ ਗੱਡੀ ਦਾ ਗੌਰ ਨਾਲ। ਸਮਾਂ ਐਵੇਂ ਨਹੀਂ ਸਪੀਕਰਾਂ 'ਚ ਨਾਂ ਬੋਲਦਾ, ਇਹ ਤੋੜੇ ਨੇ ਰਿਕਾਰਡ ਤਾਂ ਬੋਲਦਾ। ਸਮਾਂ 22 ਸੈਕਿੰਡ 53 ਪੁਆਇੰਟ। ਇਹ ਬੜੇ ਭੱਜ ਗਏ ਨੇ, ਮਾਰੋ ਤਾੜੀਆਂ। ਜੀਤਾ ਬੱਸੀਆਂ, ਦਰਸੀ ਬੱਸੀਆਂ, ਨਾਲ ਵਾਲਾ ਭੱਜਿਆ ਅਮਰ ਸਿੰਘ ਸੰਦੌੜ, ਰਾਜੂ ਸੰਦੌੜ, ਜੋਤੀ ਮਾਣਕੀ, ਕੁੱਲਾ ਮਕੜੋਨੇ ਵਾਲਾ ਕਰ ਗਿਆ ਕੁਰਬਾਨੀ ਮਿੱਤਰੋ। ਸਮਾਂ 22 ਸੈਕਿੰਡ 53 ਪੁਆਇੰਟ ਦਾ ਲੱਗ ਗਿਆ ਜੀ। ਤਿਆਰੀ ਆ ਭਾਈ ਝੰਡੀ ਦਾ, ਫੇਰ ਹੋ ਗਿਆ ਇਸ਼ਾਰਾ, ਸਮਾਂ 22:53 ਦਾ ਹੋ ਗਿਆ ਮਿੱਤਰੋ।